ਨਹੀਂ ਬਣਾ।
ਚੱਲ ਚੱਲ ਚੱਲ।
ਨਹੀਂ ਚੱਕੋ ਅੱਗੋਂ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣੇ ਬੰਦੇ ਕੱਲੇ ਕੱਲੇ ਆ ਰਹੇ ਆ, ਅੱਜ ਦੋ ਆ ਆ ਗਏ ਆ। ਸਤਿ ਸ੍ਰੀ ਅਕਾਲ ਬੁਲਾ ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਹਾਂ, ਤੇ ਇੱਕ ਬੰਦਾ ਆਪਣਾ ਹੋਰ ਕਿਹੜੇ ਰਹਿ ਗਿਆ, ਦੋ ਜਿਹੜੇ ਆਉਣ ਵਾਲੇ ਆ, ਸੁੱਖੀ ਤੇ ਬੱਬੀ, ਉਹ ਕਦੋਂ ਆਉਣਗੇ?
ਸੁੱਖੀ ਬੱਬੀ ਹੁਣ ਤੈਨੂੰ ਪਤਾ ਤੂੰ ਰੱਖੇ ਨਹੀਂ
ਤੇ ਰੱਖੇ ਤਾਂ ਮੈਂ ਕਦੋਂ ਆਉਣਗੇ ਕਦੋਂ?
ਸਾਨੂੰ ਫੇਰ ਉਹ ਗੱਲ ਯਾਰ, ਸਾਨੂੰ ਪਤਾ, ਸਾਨੂੰ ਨਹੀਂ ਪਤਾ ਇਸ ਬਾਰੇ।
ਕਿਵੇਂ ਇਹ ਕੀ ਕੰਡਿਆ
ਡਾਕਟਰ
ਆਰਡਰ ਲਾ ਦੇ, ਜਲਦੀ ਲਾ ਦੇ। ਤੇ ਆਪਾਂ ਜੀ ਆ ਮਸ਼ੀਨ ਦੀ ਧੁਆਈ ਕਰਨੀ ਆ ਛਿਆਲੀ ਸੌ ਦੀ।
ਚਲੋ ਹੱਟ ਤਾਂ ਮਾਰ ਲਓ ਥੋੜੀ।
ਇਹਦਾ ਇੱਕ ਬੰਦਾ ਹੋਰ ਆਇਆ ਨਵਾਂ। ਸ- ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਤੂੰ ਬੜੇ ਦਿਨਾਂ ਬਾਅਦ ਆਇਆ। ਕੱਲ ਮਸ਼ੀਨ ਇੱਕ ਧੋਲੀ, ਤੈਨੂੰ ਫੋਨ ਕਰੀ ਆਇਆ ਨਹੀਂ ਤੂੰ।
ਤੂੰ ਮੇਰੇ ਮਨ ਆਇਆ ਹੀ ਕੋਈ ਨਹੀਂ।
ਤੇ ਡੈਡੀ ਮੈਂ ਅੱਜ ਕੀਤੇ ਨੂੰ ਤਾਂ ਘਰੇ ਹੀ ਕੋਈ ਨਹੀਂ, ਕਹਿੰਦਾ ਕਿਤੇ ਗਿਆ।
ਉਹ ਫਿਰ ਕੰਮ ਤੇ ਜਾਣਾ ਪੈਂਦਾ।
ਜਾਣਾ ਨਾ ਰਲਾਵੀਂ ਨਾ ਚੰਗਾ, ਉਵੇਂ ਮੈਂ ਰੱਖਦੀ, ਪਤਾ ਲੱਗ ਜਾਏਗਾ, ਠੀਕ ਹੈ। ਤੇ ਇਹਦੇ ਚੈਨਾ ਜਣਾ ਕਢਾਈ ਕਰਕੇ ਤੇ ਆਪਾਂ ਫਿਰ ਇਹਨੂੰ ਚਲਾਉਂਦੇ ਸਰਵਿਸ ਸਟੇਸ਼ਨ। ਥੋੜਾ ਫੜ, ਥੋੜੇ ਨਾ ਮਾਰੀ ਸੱਟ,
ਥੋੜਾ ਲਾਈ ਐਵੇਂ ਆਏ
ਥੋੜਾ ਰਹੀ ਆ। ਤਾਂ ਬਰਾਟੀ ਕਿਹੜੀ ਮਸ਼ੀਨ ਦੀ ਚੋਰੀ ਕੀਤੀ? ਸੱਚੀ ਸੱਚੀ ਦੱਸੀ ਆ ਵਾਲੀ।
ਕੀ
ਸਾਡੀ ਮਸ਼ੀਨ ਦੀ ਚੋਰੀ ਕੀਤੀ ਹੈ ਕਿ ਤੁਹਾਡੀ ਇਹਦੀ ਹੈ?
ਇਹਦੀ ਏ।
ਚੋਰੀ ਕੀਤੀ ਤੁਸੀਂ?
ਮੈਂ ਨਹੀਂ ਕੀਤੀ, ਛਿੰਦਰ ਨੂੰ ਪੁੱਛਿਆ ਯਾਰ, ਫੋਰਮੈਨ ਪੁੱਛਿਆ ਆਪਾਂ ਨੂੰ।
ਕਿੰਨੇ ਕੀਤੀ ਹੈ? ਉਹ ਤਾਂ ਫੁੱਲ ਮੈਨ ਹੈ ਤੇ ਤੂੰ ਫੋਰ ਮੈਨ ਦੇ ਨਾਲ ਹੀ ਆ।
ਆਪਾਂ ਉਹਨੂੰ ਪੁੱਛਿਆ
ਹਾਂ, ਇੱਧਰ ਕਿਤੇ ਹੋਵੇਗਾ।
ਇੱਥੇ ਦਾ ਪਿਆ ਹੋਣਾ ਆ ਪਰਾਂ ਕੋਲ ਕੁਰਸੀ ਦੇ ਨਾਲ ਸੀਟ ਦੇ।
ਇਹਦੇ ਕੋਲ ਆਪਾਂ ਡਰਾਈਵਰ ਕੋਲ ਨਾਲ ਜਾਣ ਕਰ ਲੈਣਾ ਜੀ ਕਿੱਲਿਆਂ ਬਾਰੇ। ਕਿੰਨੇ ਕਿੱਲੇ ਵੱਢੇ ਤੁਸੀਂ ਐਤਕੀ? ਇੱਧਰ ਮੂੰਹ, ਇੱਧਰ ਮੂੰਹ ਕਰਕੇ ਦੱਸ।
ਦੋ ਦੋ ਸੌ ਦੋ ਸੌ ਹਾਂ
ਹਾਂ, ਦੋ ਸੌ ਦੋ ਸੌ ਤਾਂ ਨਹੀਂ ਵੱਡਾ ਜੀ, ਵਿੱਚ ਮੇਰੇ ਵੀ ਗਿਣ ਗੁਣ ਲੈ ਜੇ।
ਦੋ ਯਾਰ ਉਹ ਤਾਂ ਟਾਇਰ ਹੀ ਸਾਨੂੰ ਮਾੜਾ ਦਿੱਤਾ ਸੀ।
ਹਾਂ, ਟਾਇਰ ਮਾੜਾ ਤਾਂ ਉਹ ਉਹ ਸਕੰਜੇ ਕਿੱਡਾ ਟਾਇਰ ਪਿਆ ਤੇ ਉਹ ਲਾਣਾ ਕਿ ਨਹੀਂ ਲਾਣਾ?
ਇਧਰ ਆ ਤੇ ਟਾਇਰ, ਇਧਰ ਆ ਟਾਇਰ ਉਹ ਖਾ ਦੇਣ ਮੈਨੂੰ ਟਾਇਰ ਤੈਨੂੰ ਹਾਂ ਇੱਡਾ ਲੈ ਆ ਵੇ ਟਾਇਰ ਕਿੱਡਾ ਪਾਚੇ ਇਹਨੇ।
ਕੀ ਟਾਇਰ ਨੂੰ ਕੀ ਹੈ? ਇਹਨੂੰ ਕੀ ਹੈ ਦੱਸ, ਕੀ ਇਹਨੂੰ ਕੀ ਹੈ?
ਹਾਂ, ਇੱਕ ਦਿਨ ਪ- ਪਹਿਲੇ ਦਿਨ ਪੈਂਚਰ ਹੋ ਗਿਆ, ਫਿਰ ਦਿਨ ਗਿਆ ਸਾਡਾ ਕੰਮ ਕੋਣ ਚੱਲਾ, ਛੇ ਛੇ ਕਿੱਲੇ ਕਹੀ ਵੱਡੇ
ਹਾਂ, ਫਿਰ ਹੂੰ ਤੇ ਉਹ ਟਾਇਰ ਕਿੰਨੇ ਨਾਲ ਜਾਣਾ ਸੀ? ਉਹ ਜਿਹੜਾ ਉਹ ਪਿਆ ਸਕੰਜੇ 'ਚ, ਉਹ ਕਿੰਨੇ ਨਾਲ ਜਾਣਾ ਸੀ?
ਤੇ ਯਾਰ ਉਹ ਉਹ ਹੁਣ ਤੇਰੇ ਫੋਰਮੈਨ ਨਾਲ ਜਾਣੀ ਸੀ, ਮੈਂ ਜਾਣਾ।
ਫੁੱਲ ਮੈਨ ਤੂੰ ਕੌਣ ਹੈ?
ਮੈਂ ਉਹਨੂੰ ਆਂਦਰ ਸ਼ਿਕੰਜਾ ਪਾਈ ਚਲੀ, ਨਹੀਂ ਵਜਨ ਹੋਏ ਨਾ ਮਸ਼ੀਨ ਤੇ ਵਜਨ ਹੋਏ।
ਹੂੰ ਵਜਨ ਨੂੰ ਕਿਹੜਾ ਥੱਕ ਜਾਏ ਦੀ ਨਹੀਂ।
ਉਹਨੂੰ ਪੁੱਛ।
ਕਿੰਨੇ ਕਿੱਲੇ ਵੱਢੇ ਜੇ?
ਦੋ ਸੌ ਹਾਂ ਤੇ ਢਾਈ ਸੌ ਵੱਢ ਜਾਣਾ ਸੀ ਹੋਰ।
ਦੋ ਸੌ ਵਿੱਚ ਹੈ। ਤੀਹ ਕਿੱਲੇ ਵਿੱਚ ਮੱਝਾਂ ਵਾਲੇ ਗਿਣਾ ਦਿੱਤੇ ਤੇ ਵੱਢੇ ਦੇ ਇੱਕ ਸੌ ਸੱਤਰ ਜੇ।
ਹਾਂ।
ਤੇ ਦੋ ਸੌ ਕਿੱਲਾ ਵੱਢਿਆ ਜੀ ਇਹਨੇ। ਆਪਾਂ ਵੱਢਿਆ ਜੀ ਕਿ ਜੱਸੀ ਕੰਬਾਈਨ ਆ, ਆਪਾਂ ਵੱਢਿਆ ਪੌਣੇ ਤਿੰਨ ਸੌ ਕਿੱਲਾ। ਇਹ ਲੋਕਾਂ ਮਸ਼ੀਨਾਂ ਨੇ ਵੱਢਿਆ ਡੇਢ ਸੌ ਕਿੱਲਾ।
ਇਹ ਦੇਖੋ ਵੀ ਇਹਦੇ ਵਿੱਚ ਕਿੰਨਾ ਕੁ ਅੰਤਰ ਹੈ। ਤੂੰ ਦੱਸ ਵੀ ਤੂੰ ਬਾਰਾਂ ਛਿਆਲੀ ਵਾਲਾ ਬੰਦਾ ਇੱਧਰ ਹੈ, ਤੂੰ ਕਿੰਨੇ ਕਿੱਲੇ ਵੱਢ ਗਿਆ?
ਛਿਆਲੀ ਸੌ ਵਾਲਾ ਨੇ
ਆਪਾਂ ਕਿੱਲੇ ਆਪਾਂ ਤਾਂ ਪੰਮੇ ਨੂੰ ਪਤਾ ਵੀ ਉਹਨੇ ਕਿੰਨੇ ਵੱਢੇ ਨੇ, ਆਪਾਂ ਦੱਸਣ ਵਾਲੇ ਵੀ ਇੱਧਰ ਲਾ ਦੇ ਬਸ।
ਨਹੀਂ, ਅੱਛਾ, ਨਹੀਂ ਵੱਡੇ ਕਿੰਨੇ ਨੇ?
ਉਹ ਤਾਂ ਉਹਨੇ ਲਾ ਹੀ ਦੇਣੀ।
ਵੱਡੇ ਕਿੰਨੇ ਨੇ ਉਹਨੇ?
ਉਹ ਤਾਂ ਉਹਨੂੰ ਹੀ ਪਤਾ ਹੈ।
ਤਾਂ ਵੀ ਅੰਦਾਜ਼ਾ ਤਾਂ ਹੋਵੇਗਾ।
ਉਹ ਤਾਂ ਕਿ ਡੇਢ ਦੋ ਸੌ ਹੋਰ।
ਦੋ ਸੇ ਵੱਢ ਕਹਿੰਦੇ ਇੰਨਾ ਘੱਟ ਵੱਡੇ ਨੇ ਛਿਆਲੀ ਸੌ ਵਾਲੇ ਬੇਲੀਆਂ ਨੇ।
ਹਰ ਟਾਇਰ ਕਾ ਗਿਆ
ਟਾਇਰ ਸਾਰਾ ਸੀਜ਼ਨ ਤੇ ਪੈਂਚਰ ਕੀਤੀ ਗਿਆ, ਇੱਕ ਦਿਨ ਹੀ ਹੋਇਆ ਮਸ਼ੀਨ ਤੇ ਇੱਕ ਦਿਨ ਰੁਕੀ ਹੈ ਨਾ।
ਦੋ ਰੁਪਏ ਇੱਕ ਰੁਪਏ ਇੱਕ ਦਾ ਹਵਾ ਕੱਢਦੇ ਸੀ ਨਾ। ਗੱਲ ਤੇ ਸੁਣ ਭਲਾ, ਹਵਾ ਕੱਢਦੇ ਸੀ, ਦੋ ਘੰਟੇ ਖੜਦੇ ਸੀ, ਜੈਕ ਲਾ ਦੇ ਸੀ, ਹਵਾ ਭਰਦੇ ਸੀ।
ਹੂੰ ਅੱਛਾ, ਤੇ ਫਿਰ ਤੈਨੂੰ ਪਤਾ ਨਹੀਂ ਵੀ ਆ ਟਾਇਰ ਲਿਜਾਣਾ ਅਸੀਂ
ਉਹ ਹੁਣ ਸੀਜ਼ਨ ਦੇ ਵਿੱਚ ਕਿਵੇਂ ਲਾਇਆ ਜਾਈਦਾ ਉਹ?
ਕਿਵੇਂ ਥਾ? ਆਟੋ ਕਰਦੇ ਤਾਂ ਆਟੋ ਦਾ ਟਾਇਰ ਚਲਾ ਜਾਣਾ ਸੀ।
ਉਹਨੂੰ ਆਖਿਆ ਚੰਦੂ ਨੂੰ, ਉਹਨੂੰ ਉਹ ਕਹਿੰਦਾ ਚੱਲ ਯਾਰ ਵਧੀਆ।
ਸਿੰਧੂ ਕਹਿੰਦਾ ਸੀ।
ਫਿਰ ਪੈਂਚਰ ਹੋ ਗਿਆ, ਖੜਿਆ ਕਿ ਖੜ ਕਿਉਂ ਸੀ। ਇੱਕ ਦਿਨ ਸਾਢੇ ਪੱਚੀ ਕਿੱਲੇ ਮਾਰ ਗਿਆ ਇੱਕ ਦਿਨ ਖੜੇ।
ਹੂੰ ਤੇ ਆਹ ਪੱਚੀ ਕਿੱਲੇ ਤੁਹਾਡਾ ਤਾਂ ਕੁਝ ਵੀ ਨਹੀਂ ਗਿਆ। ਹਰ ਆਹਰ ਤਾਂ ਮੇਰੇ ਤੇ ਪਿਆ ਨਾ, ਸਿੰਧੂ ਦਾ ਕੁਝ ਗਿਆ ਨਾ ਤੇਰਾ ਗਿਆ।
ਯਾਰ ਜੋ ਉਹਨੂੰ ਫੋਰਮੈਨ ਮੈਂ ਹੁਣ ਕਰੇ ਉਹਦੀ ਮ- ਜਿਵੇਂ ਉਹ ਆਖੇ ਤਾਂ ਮੈਂ ਤਾਂ ਉਹੀ ਕਰਨਾ ਨਾ।
ਕਿਹਨੂੰ ਉਹ ਫੁੱਲ ਮੈਨ, ਤੂੰ ਕੰਡਾ ਮੈਨ, ਜੇ ਉਹਨੂੰ ਪਤਾ ਤਾਂ।
ਯਾਰ ਜਿਹੜਾ ਕੰਮ ਉਹਨੇ ਕਰਨਾ ਸੀ, ਮੈਂ ਫਿਰ ਕਰਨਾ।
ਚੱਲ ਮਸ਼ੀਨ ਤੋਂ ਹੀ ਆਪਾਂ। ਹਾਂ, ਤੇ ਇਹਨੇ ਵੱਡੇ ਆ ਛਿਆਲੀ ਵਾਲੇ ਨੇ ਇੱਕ ਸੌ ਅੱਸੀ ਹੋਣਗੇ, ਨੱਬੇ ਹੋਣਗੇ, ਦੋ ਸੌ ਹੋ ਜਾਊਗਾ। ਤੇ ਬਾਰਾਂ ਛਿਆਲੀ ਨੇ ਦੋ ਸੌ ਵੱਡਾ, ਆਪਾਂ ਵੱਡਾ ਜੀ ਇੱਕ ਸੌ ਤੇ ਸੱਤਰ ਕਿੱਲੇ, ਉਹ ਦੋ ਸੌ ਸੱਤਰ ਕਿੱਲੇ ਜੱਸੀ ਮਸ਼ੀਨ ਨਾਲ। ਤੇ ਤੁਸੀਂ ਦੇਖ ਦੇਖ ਲਓ ਟੋਟਲ ਕਿੰਨੇ, ਛੇ ਕੋ ਸਵਾ ਛੇ, ਸਾਢੇ ਛੇ ਸੌ ਦੇ ਲਗਭਗ ਹੋ ਗਿਆ।
ਗੋਲ ਹੱਥ ਜਾਣਾ
ਤੇ ਇਧਰ ਆ ਕੇ ਦੱਸੋ ਵੀ ਹੁਣ ਅੱਗੇ ਲੱਗਣ ਬਾਰੇ ਕੀ ਵਿਚਾਰ ਨੇ?
ਅੱਗੇ ਲੱਗਾ ਤੇ ਅੱਗੇ ਕਿਹੜਾ ਨਹੀਂ ਲੱਗਾ।
ਅੱਗੇ ਨਹੀਂ, ਮਸ਼ੀਨ ਤੇ ਲੱਗਣ ਬਾਰੇ ਕਦੋਂ ਲੱਗੇਗਾ?
ਮਸ਼ੀਨ ਤੇ ਹੀ। ਜਦੋਂ ਆਖੋ ਤੇ ਆਪਾਂ ਉਦੋਂ।
ਤਿਆਰ ਹੈ?
ਹੋਰ
ਚਲੋ ਬਾਹਰ ਚਲਾ ਜਾਗਾ,
ਆਪਾਂ ਨੂੰ ਕਿਹੜਾ ਕੋਈ ਲਾਇਆ ਚਲੇ ਜਾਂਦੇ।
ਚਲਾ ਜਾਗਾ ਕਿ ਨਹੀਂ? ਰੋਟੀਆਂ
ਰੋਟੀਆਂ ਨਾ ਖਾਣੀਆਂ ਹੀ ਆ ਗਈਆਂ।
ਨਹੀਂ ਪਕਾਉਣੀਆਂ ਆਉਂਦੀਆਂ? ਅੱਛਾ, ਨਹੀਂ ਮਾੜਾ ਮੋਟਾ ਸਬਜ਼ੀ ਤਾਂ ਬਣਾਉਣੀ ਆਉਂਦੀ ਹੋਣੀ ਹੈ।
ਕੁਝ ਬਣਾ ਲੈਂਦੇ।
ਤੂੰ ਬਾਹਰ ਚਲਾ ਜਾਏਗਾ?
ਅੰਦਰ
ਰੋਟੀ
ਰੋਟੀ ਵੇ- ਰੋਟੀ ਨਹੀਂ ਪਕਾਣੀ ਆ, ਚਲਾ ਚਲਾ ਹੈ ਮਸ਼ੀਨ।
ਸਬਜ਼ੀ ਸਬਜ਼ੀ ਸਬਜ਼ੀ
ਮੈਨੂੰ ਸਬਜ਼ੀ ਨੀ ਬਣਾਉਣੀ ਆਉਂਦੀ।
ਚਟਨੀ ਕੁੱਟ ਲੈਂਦਾ ਉਹਨਾਂ ਦਾ ਵਾਲਾ ਆ ਜਾਂਦਾ।
ਉਹ ਤਾਂ ਕਾ ਕੋਟ ਲੈਂਦਾ।
ਬਸ ਫਿਰ ਚਟਨੀ ਕੁੱਟਦੀ ਕਰੇ ਵਾਹਲਾ ਦੋ ਕੁ ਪਾਈ ਜਾਂਦੇ ਇੱਕ ਚ।
ਉਹ ਤਾਂ ਕੋਈ ਪਾਵਾਂ ਸਾਈਡਾਂ ਕਰਨਾ ਲੱਗੇ।
ਸੈਟਿੰਗ ਵੀ ਅਜੇ ਕਰਨੀ ਤੂੰ।
ਟੁੰਬਰੀ ਵਾਲੇ ਸਿੰਧੂ ਦੀ
ਆਪਾਂ ਹੁਣ ਲਾਈਏ ਚਲਾਈਏ, ਤੂੰ ਜਲਦੀ ਕਰ। ਹੋਰ ਕੀ ਰਹਿ ਕੱਢਣ ਵਾਲਾ? ਆ ਪੀਪੀਆਂ ਲਾਓ ਇਹਦੀਆਂ ਉੱਤੋਂ, ਆ ਲਾਵੀਂ ਆ ਜਿਹੜੇ ਟੂਲ ਚ ਸਮਾਨ ਵੀ ਕੱਢ ਦੋ।
ਨਾ ਵਿੱਚ ਬਾਹਰ ਕੱਢਣਾ ਆਇਆ ਤੂੰ ਤੇ
ਆ ਪੀਪੀਆਂ ਪਹਿਲਾਂ ਲਾ ਉੱਤੋਂ।
ਬੰਬੇ ਗਾਣਾ ਗਾ ਕੇ ਗਾਲ ਕਰਾਂ।
ਉਹ ਗੱਲ ਉਹਨੇ ਮਸ਼ੀਨ ਖੋਹ ਲੈਣੀ ਤੁਹਾਡੇ ਕੋਲ ਜੇ ਕੋਈ ਚੋਈ ਚੀਜ਼ ਵੀ ਰਲ ਗਈ ਤਾਂ।
ਤੇ ਤੂੰ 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 ਪਹਿਲਾਂ ਹੀ ਸਾਡੇ ਫੋਨ ਨੂੰ ਕਰਨਾ ਹੋਣਾ ਇਹ ਸਾਡੇ ਕੋਲ।
ਕੀ ਮਸ਼ੀਨ ਤਾਂ ਤੁਸੀਂ ਲੈ ਲਿਆ ਜੇ, ਮਸ਼ੀਨ ਨਾ ਤੁਹਾਡੇ ਕੋਲ ਟਾਇਰ ਹੁੱਟਾ ਨਾ ਕੋਈ ਹੈ।
ਆ ਯਾਰ ਅਗਲੀ ਵਾਰ ਮਸ਼ੀਨ ਕੁਛ ਹੋ ਜਾ ਸਾਨੂੰ ਸਾਡੇ ਕੋਲ ਮਸ਼ੀਨ ਲੈ ਲਈ ਬਾਹਰ, ਸਾਨੂੰ ਕੱਲਾ ਟਾਇਰ ਪਵਾ ਦੇ ਬਾ, ਹੋਰ ਸਾਡੇ ਕੋਲ।
ਹੂੰ ਅੱਛਾ, ਕਹਿੰਦਾ ਵੀ ਟਾਇਰ ਸਾਨੂੰ ਕੱਲਾ ਪਵਾ ਦੇ ਤੇ ਫਿਰ ਮਸ਼ੀਨ ਖੜੋਏ ਤਾਂ ਸਾਡੇ ਅਸੀਂ ਜਾਣੇ, ਸਾਡਾ ਕੰਮ ਜਾਣੇ। ਇਵੇਂ ਗੱਲ ਹੈ ਨਾ ਤੇਰੀ?
ਹਾਂ, ਸਾਨੂੰ ਯਾਰ ਪੈਸੇ ਨਾ ਦੇ ਹਾੜੇ ਹੁਣ ਦੇ ਮਸ਼ੀਨ ਖੜ ਨਹੀਂ ਦਿੰਦੇ।
ਅੱਛਾ, ਕਿਵੇਂ? ਅੱਛਾ, ਤੇ ਹੁਣ ਤਾਂ ਖੜੋਤੀ ਏ ਹੁਣ
ਕਦੋਂ ਹੁਣ ਕਿਹੜਾ ਕੋਈ ਕੁਛ ਹੈਗਾ ਵੱਟਣ ਕੋਈ ਚੀਜ਼ ਨਹੀਂ।
ਕੀ? ਅੱਛਾ, ਤਾਂ ਨਾ ਖੜੋਣ ਨਹੀਂ ਦਿੰਦੇ।
ਉਹ ਨਹੀਂ ਹੋਣਾ ਚ ਜਾਂਦੀ।
ਅੱਛਾ, ਨਾ ਵਾਹਣ ਅੱਜ ਨਹੀਂ ਖੜਾਉਣ ਦਿੰਦੇ। ਪੰਮੇ ਦੀ ਲੱਗ ਪਿਆ ਜੀ ਕੰਬਾਈਨ ਧੋਣ। ਮਥਾੜੂ ਦਾ ਆਪਣਾ ਸ਼ੁਰੂਆਤ ਹੋਈ ਆ ਧਵਾਈ ਦੀ, ਤੇ ਇਹਦੀ ਆਪਾਂ ਬਾਅਦ ਚ ਕਰਨੀ ਆ। ਕੱਲ ਨੂੰ ਇਹਦਾ ਨੰਬਰ ਆ। ਅੱਜ ਇੱਕ ਬੰਦਾ ਹੀ ਆਇਆ, ਪੰਮਾ ਇਕੱਲਾ ਹੀ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਤੇ। ਤੇ ਆਪਣਾ ਜੀ ਧਵਾਈ ਤੇ ਸ਼ੁਰੂ ਕੀਤੀ ਹੋਈ ਆ, ਬਸ ਨਿਬੜ ਜਾਊਗਾ। ਤੇ ਬਾਕੀ ਕੰਪਰੈਸ਼ਰ ਆਪਣਾ ਚੱਲ ਰਿਹਾ ਇੱਧਰ, ਇਹਦਾ ਖੱਡਾ ਬਣਾਇਆ। ਪੰਮਾ, ਕਿੰਨਾ ਟਾਈਮ ਲੱਗੂਗਾ ਹੋਰ? ਕਿੰਨਾ ਟਾਈਮ ਲੱਗ ਜਾਣਾ?
ਦਸ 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 ਮਿੰਟ ਹੋਰ ਨੇ।
ਹੈਂ, ਮਿੱਟੀ ਮਿੱਟੀ ਦਾ ਲਾ ਦਿਆਂ, ਪਾਣੀ ਨਾਲ ਕੱਲਾ ਮਾਰੀ ਜਾ।
ਮਿੱਟੀ ਤਾਂ ਨਹੀਂ ਗਿਆ।
ਹੈਂ,
ਇਹ ਤਾਂ ਹਾਰ ਗਏ।
ਤੇ ਬਾਕੀ ਆਪਾਂ ਕੰਬਾਈਨ ਆਹ ਸਮਾਨ ਕੱਢਿਆ ਪਿਆ, ਇਹਨੂੰ ਆਪਾਂ ਤਿਆਰ ਕਰਨਾ ਮੂੰਗੀ ਤੇ। ਇਸ ਕੰਬਾਈਨ ਨੂੰ ਲਾਵਾਂਗੇ ਆਪਾਂ ਮੂੰਗੀ ਨੂੰ ਤੇ ਤਿਆਰ ਕਰਕੇ ਸ਼ਾਇਦ ਹੋ ਸਕਦਾ ਆਪਾਂ ਬਾਹਰ ਵੀ ਲੈ ਜਾਈਏ, ਨਹੀਂ ਤਾਂ ਜੇ ਨਾ ਗਈ ਤਾਂ ਆਪਾਂ ਇੱਥੇ ਤਕਰੀਬਨ ਕੱਲੀ ਮੂੰਗੀ ਤੇ ਚਲਾਵਾਂਗੇ ਇਹਨੂੰ। ਇੱਧਰ ਆਪਣਾ ਟਰੈਕਟਰ ਖੜਾ ਜੀ, ਇਹ ਵੀ ਤਿਆਰ ਤੁਰ ਆ। ਬਾਕੀ ਇਹਦੇ ਬੰਦੇ ਕੱਲ ਨੂੰ ਆਉਣਗੇ ਤੇ ਇਹਦਾ ਇੱਕ ਹੀ ਆਇਆ ਪੰਮਾ ਕੱਲਾ ਹੀ। ਇਹ ਧੋ ਕੇ ਆਪਣਾ ਫਰੀ, ਕਿਉਂਕਿ ਬੰਦਾ ਇਹ ਜ਼ਿੰਮੇਦਾਰੀ ਵਾਲਿਆ ਵਿਚਾਰਾ, ਇਹਨੇ ਆਪਣਾ ਆਪਣਾ ਜਿਹੜਾ ਕੰਮ ਇਹਨੇ ਕਰਕੇ ਬਸ ਰੈਡੀ ਕਰਕੇ ਚਲੇ ਜਾਣਾ। ਇਹ ਇਹ ਇਹੀ ਜ਼ਿੰਮੇਦਾਰੀ ਆ ਵੀ ਇਹ ਆਪਣੀ ਜਿਹੜੀ ਮਸ਼ੀਨ ਤੇ ਆਉਂਦਾ ਕੰਮ ਪੂਰਾ ਕਰਕੇ ਜਾਊਗਾ। ਇਹ ਨਹੀਂ ਹੈਗਾ ਵੀ ਇਹਨੂੰ ਫਿਕਰ ਹੁੰਦਾ ਕਿ ਮੈਂ ਕਰਨਾ ਇਹ ਕੰਮ। ਤੇ ਇਹਨੂੰ ਮਾਰਿਆ ਸੀ ਡੀਜ਼ਲ ਡੀਜ਼ਲ ਪਹਿਲੋਂ, ਡੀਜ਼ਲ ਮਾਰ ਕੇ ਤੇ ਹੁਣ ਬਸ ਪਾਣੀ ਵਗੈਰਾ ਵੱਜ ਰਿਹਾ, ਵੱਜ ਕੇ ਕਹਿੰਦਾ ਦਸ। ਤੇ ਇਹਦਾ ਇੱਧਰ ਵੀ ਧੋਣ ਦੀ ਕੋਸ਼ਿਸ਼ ਕਰ ਰਿਹਾ ਕਿ ਇੱਧਰ ਵੀ ਕੋਈ ਮਾੜਾ ਮੋਟਾ ਹੋ ਜਾਵੇ। ਬਾਕੀ ਇੱਧਰ ਆਪਾਂ ਬਾਅਦ ਚ ਧੋਵਾਂਗੇ ਹੁਣ ਕੱਲ ਨੂੰ। ਇਹਨਾਂ ਥ੍ਰੈਸ਼ਰ ਕੱਢਣਾ ਇਹਦੀ ਜੀ ਫਿਰ ਦੁਬਾਰਾ ਤੋਂ ਐ ਚੰਗੀ ਤਰ੍ਹਾਂ ਤਸੱਲੀ ਨਾਲ ਐਂਗਲਾਂ ਨਾਲ ਕੱਢਦੀ, ਕਿਤੇ ਰਵੇ ਨਾ। ਮੈਂ ਦੁਬਾਰਾ ਚੈਕਿੰਗ ਕਰਨੀ ਹੈ। ਹਾਂ, ਓ
ਹਾਂ
ਮੈਂ ਦੁਬਾਰਾ ਚੈੱਕਅਪ ਕਰਨਾ, ਕਿਤੇ ਰਹਿਣੀ ਨਹੀਂ ਚਾਹੀਦੀ।
ਹੈ ਅੱਛਾ, ਬਾ ਕਰ ਚੈੱਕ ਕਰ।
ਸਟਾਪ ਕਰਨ ਛੱਡ ਭਲਾ, ਇੱਕ ਸਾਈਡਾਂ ਤੇ ਕਰ।
ਪਾਣੀ ਉਹ ਫਿਰ ਅੱਗੇ ਵੀ ਕਰਾਈ, ਬਾਕੀ ਤਾਂ ਫਿਰ।
ਹੂੰ ਇਹ ਇੱਥੇ ਐਂਗਲਾਂ 'ਚ ਕੱਢ ਇਹਨਾਂ ਚੋਂ। ਤੇ ਆਪਾਂ ਜੱਸੀ ਦੀ ਰਿਪੇਅਰਿੰਗ ਕਰਤੀ ਸ਼ੁਰੂ ਫਿਰ ਦੁਬਾਰਾ ਧੋ ਕੇ, ਤੇ ਇਹਨੂੰ ਆਪਾਂ ਰਿਪੇਅਰਿੰਗ ਕਰਨ ਲੱਗ ਜਾਣਾ, ਕਿਉਂਕਿ ਇਹਦੀ ਕਿਸਮਤ 'ਚ ਨਹੀਂ ਲਿਖਿਆ ਕਿ ਘਰੇ ਰਹਿਣਾ ਇੱਥੇ, ਇਹ ਲੋਹੇ ਨੂੰ ਬਾਹਰ ਹੀ ਚੱਲਣਾ ਇਹਨੇ। ਤੇ ਇਹ ਆਪਾਂ ਰਿਪੇਅਰ ਕਰਕੇ ਆਪਾਂ ਬਾਹਰ ਲੈ ਕੇ ਜਾਣੀ ਆ। ਅਗਲੇ ਮਹੀਨੇ 'ਚ ਆਪਾਂ ਤੋਰ ਦੇਣੀ ਆ ਕਰਮਾਂ ਵਾਲੀ। ਮਾੜਾ ਮੋਟਾ ਕੰਮ ਕਰਕੇ ਇਹੀ ਚੱਲਾਂਗੇ ਬਾਹਰ ਦੁਬਾਰਾ ਫਿਰ। ਤੇ ਥ੍ਰੈਸ਼ਰ ਵਗੈਰਾ ਕੱਢ ਰਹੇ ਆਪਾਂ।
ਇਹ ਕਰਦਾ ਵਾ ਛਾਵਟ ਵਾਲੀ ਕਰਦਾ ਵਾ, ਇਹਨਾਂ ਛਾੜ ਕੇ ਕਿਹੜਾ ਖਰਾਬ ਏ। ਹੈ ਕੀ ਪਿਆ ਹੈਂ?
ਬੈਰਨ ਕੱਟੇ ਨੇ, ਫਿਰ ਔਖਾ ਹੋਇਆ ਹੋਰ ਬੈਰਨ ਪੱਟ ਗਿਆ ਚਲਾ।
ਕਿਹੜਾ
ਇਹ ਠੋਕ ਦੀ ਤੇ ਨਿਕਲ ਜਾਏਗਾ।
ਕਿਵੇਂ ਇਵੇਂ ਨਹੀਂ ਨਿਕਲਣਾ।
ਉਹ ਕੱਢਣਾ ਪੈਣਾ
ਹੂੰ ਕੱਢਣਾ ਪੈਣਾ। ਪੱਟੀਆਂ ਤਾਂ ਆਪਾਂ ਵੀ ਦੇਖਾਂਗੇ ਜੀ, ਦੇਖੋ ਸ਼ਾਇਦ ਇਹਦੀਆਂ ਚੱਲ ਹੀ ਜਾਣ, ਬਾਕੀ ਨਾ ਚੱਲੀਆਂ ਤੇ ਫਿਰ ਆਪਾਂ ਕਰਾਂਗੇ ਹੱਲ ਕੋਈ ਇਹਦਾ। ਮੇਰੇ ਹਿਸਾਬ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਜੇ ਹਿਸਾਬ ਦਾ ਜਿੰਨਾ ਕੋਈ ਏਰੀਆ ਵੱਡੀ ਚਾਹਣਾ ਉਹ ਹਿਸਾਬ ਨਾਲ ਤਾਂ ਫੱਟੀਆਂ ਇਹੀ ਚੱਲਣੀਆਂ ਚਾਹੀਦੀਆਂ ਨੇ। ਤੇਰਾ ਕੀ ਕਹਿਣਾ ਇਹਦੇ ਬਾਰੇ? ਹਾਂ, ਇੱਧਰ ਮੁੱਕ ਹਾਂ,
ਇਹ ਕੰਮ ਚੱਲਣੀਆਂ ਚਾਹੀਦੀਆਂ ਨੇ, ਚੱਲਣੀਆਂ ਚਾਹੀਦੀਆਂ ਨੇ।
ਇਹ ਵੀ ਆਂਦਾ ਚੱਲਣੀਆਂ ਚਾਹੀਦੀਆਂ ਨੇ। ਬਾਕੀ ਇੱਕ ਆ ਗੱਡੀ ਇੱਧਰ ਖੜੀ ਆ ਸਾਹਮਣੇ, ਆਪਾਂ ਹੁਣੀ ਖਰੀਦੀ ਆ, ਜੇ ਹੋ ਗਿਆ ਪੰਦਰਾਂ ਕੁ ਦਿਨ। ਤੇ ਇਹਦੀ ਤਕਰੀਬਨ ਇਹਦੇ ਤੇ ਪਾਇਆ ਸੀ ਆ ਵਾਲਾ ਕਵਰ ਕੁਵਰ ਵਗੈਰਾ ਤੇ ਉਤਰ ਗਿਆ, ਬੰਦਿਆਂ ਨੇ ਡਾੜੂ ਦਿੱਤਾ। ਬਾਕੀ ਆਪਣਾ ਇੱਕ ਵਾਲਾ ਜਗਾੜੂ ਚੱਲ ਰਿਹਾ ਆ, ਦੇਖੋ ਇੱਥੇ ਬਣਾਇਆ ਜਗਾੜਾ ਆਪਾਂ। ਮੈਨੂੰ ਨਾ ਭੇਜ ਦੀ ਕਿਤੇ, ਉਹ ਮੈਨੂੰ ਨਾ ਭੇਜ ਦੀ ਕਿਤੇ। ਉਨੀ ਮਸ਼ੀਨ ਤੇ ਧੋਤੀ ਨਹੀਂ ਜਿੰਨਾ ਪਾਣੀ ਡਾਤ ਆਈ। ਇਹ ਟਾਇਰ ਉੱਤੇ ਖੜੋ। ਹਾਂ ਓਏ, ਉੱਤੋਂ ਤਾਂ ਇਹਦੇ ਵਿੱਚ ਨਹੀਂ, ਇੱਥੇ ਖੜੋ ਕੇ ਐਂਗਲਾਂ ਵਾਲਾ ਵਿੱਚੋਂ ਕੱਢ ਦੀ ਗੰਢ। ਆਪਾਂ ਇਹਨੂੰ ਨਾ ਮਾੜਾ ਮਾੜਾ ਰੰਗ ਮਾਰਨਾ ਦੁਬਾਰਾ ਜਿੱਥੇ ਇੱਥੇ ਉੱਡਿਆ ਪਿਆ ਆ। ਇੰਨਾ ਘੱਟਾ ਕਿੱਥੋਂ ਕੱਢਿਆ ਈ? ਇੰਨਾ ਘੱਟਾ ਹੀ ਕਿੱਥੋਂ ਕੱਢਿਆ ਈ ਜਿਹੜਾ ਡਾ ਹੋਣਾ ਆ? ਬੰਦਾ ਪਿਆ ਜੀ ਹੰਬਿਆ, ਕਹਿੰਦਾ ਸਵੇਰ ਤੇ ਲੱਗੇ ਮਸ਼ੀਨ ਬੜੀ ਮੁਸ਼ਕਲ ਨਾਲ ਧੋਈਚੀ ਹੈ। ਕਿਉਂ ਇੰਨਾ ਕਿਉਂ ਔਖਾ ਹੋ ਗਿਆ?
ਲਿਬੜੀ ਬੜੀ ਪਈ
ਲਬੇੜੀ ਤੁਸੀਂ ਹੈ ਕਿ ਅਸੀਂ ਲਬੇੜੀ? ਇੱਧਰ ਮੂੰਹ ਕਰਕੇ ਦੱਸੋ ਮਾੜਾ ਜਿਹਾ, ਕਿਹਨੇ ਲਬੇੜੀ ਹੈ? ਚਲਾਉਣ ਵਾਲਾ ਕੌਣ ਸੀ ਬੰਦਾ?
ਸਿੰਧੂ।
ਤੇ ਉਹ ਜਿਹੜੀ ਧੋਣੀ ਉਹਦੇ ਜਿਹੜੇ ਦਰਿਆ ਵਿੱਚ ਡੁੱਬੀ ਰਹੀ ਹੈ।
ਉਹ ਥੋੜੀ ਮੈਂ ਧੋਣੀ ਆ
ਨਹੀਂ, ਜਿਹੜੇ ਦਰਿਆ ਵਿੱਚ ਡੁੱਬੀ ਰਹੀ ਹੈ ਉਹਦਾ ਕੌਣ ਜ਼ਿੰਮੇਵਾਰ ਹੈ?
ਯਾਰ, ਉਹ ਤੇ ਮੇਰੀ ਥੋੜੀ ਜ਼ਿੰਮੇਵਾਰੀ ਉਹ
ਭਾਵੇਂ ਕਿਸੇ ਨੇ ਵੀ ਧੋਣੀ ਹੈ, ਰੰਗ ਕਾਲਾ ਹੋ ਗਿਆ ਜੀ ਬੰਦੇ ਦਾ ਮਸ਼ੀਨ ਧੋ ਧੋ ਕੇ ਪਾਣੀ ਮਾਰ ਮਾਰ ਕੇ। ਆਪਣੇ ਆਪ ਨੇ ਮਾਰਿਆ ਹੀ ਕੋਈ ਨਹੀਂ ਪਾਣੀ।
ਆਪਣੇ ਆ ਗੋਡੇ ਛਿੱਲੇ ਜਾਣੇ
ਮਸ਼ੀਨ ਦਿੱਤੀ ਵੇਖ ਲਓ ਚਮਕਾ ਇਹਨਾਂ ਨੇ, ਆਹ ਦੇਖ ਲਓ ਕਿੰਨੀ ਵਧੀਆ ਕਰ ਦਿੱਤੀ ਆ ਪੂਰੀ ਮਸ਼ੀਨ ਹੈ, ਕਦੋਂ ਨਹੀਂ ਛੱਡਿਆ ਗੰਦ ਪਹਿਲਾਂ। ਬੰਦੇ ਨੂੰ ਪੁੱਛਦੇ ਆਪਾਂ ਕਾਰਾਗਰੀ ਇੰਨੀ ਕਿੱਥੋਂ ਸਿੱਖੀ ਆ ਤੂੰ? ਇਹ ਤਾਂ ਮਾੜਾ ਦੱਸਿਆ ਦੋ ਬੋਲ ਕਰਾਏ ਸਾਂਝੇ।
ਤੇ
ਇੰਨੀ ਕਾਰਾਗਰੀ ਕਿੱਥੋਂ ਸਿੱਖੀ ਹੈ ਤੁਸੀਂ ਇਹ ਜਿਹੜੀ? ਰਵੀ ਚਾਹ ਲਿਆਈ ਆ, ਇਹ ਕਲਾਸ ਹੈ ਤੇਰੀ, ਮੋਬਾਈਲ ਭੇਜਣੀ ਉਧਰ ਪਈ ਏ।
ਮੇਰਾ ਰੱਖਾ ਮੇਰੇ ਵਾਸਤੇ ਵੀ ਲਈ ਹੋਈ।
ਤੇ ਇੰਨੀ ਕਾਰਾਗਰੀ ਕਿੱਥੋਂ ਸਿੱਖੀ ਆ ਤੂੰ?
ਕੀ
ਆ ਜਿਹੜੀ ਇੰਨੀ ਇੰਨੀ ਮਸ਼ੀਨ ਚਮਕਾਉਣ ਦਾ ਵੱਲ ਕਿੱਥੋਂ ਸਿੱਖਿਆ?
ਵੱਲ ਫਿਰ ਮੈਂ ਕੰਮ ਕਰ ਰੀਝ ਨਾਲ ਕਰੋਗੇ, ਜਦੋਂ ਕੰਮ ਕਰਨ ਲੱਗ ਪਏ ਫਿਰ ਰੀਝ ਨਾਲ ਕਰੋ।
ਹਾਂ, ਨਹੀਂ ਰੀਜਨਲ ਤੇ ਕਰੋ ਨਾਲ ਤਾਂ ਮੈਂ ਥੱਕ ਗਿਆ। ਇਹਦੇ ਥਕਾਵਟ ਦਾ ਕੰਮ ਕਿਹੜਾ ਹੈ?
ਥੱਕ ਥਕਾਵਟ ਵੇਖ ਕੇ ਬੜਾ ਚੰਗੇ ਦਾ ਕਿਤਾਬ ਆਕਰ ਵੇਖ ਕੇ ਆ
ਇੱਧਰ ਕੈਮਰਾ ਇੱਧਰ ਉੱਧਰ ਨਿਗਾਹ ਇਹ ਪ੍ਰੈਸ਼ਰ ਜਨਾ ਮਾਰਦੀ ਮੋਬਾਈਲ ਨੂੰ।
ਨਹੀਂ ਮਾਰਦਾ।
ਹੁਣ ਇਹਦੇ ਨਾਲ
ਤੇ ਹੁਣ ਹਵੇਰੇ ਉਹ ਮਸ਼ੀਨ ਤੋਂ ਆਵੇਂ ਜੇ ਦਰਿਆ 'ਚ ਡੁੱਬੀ ਰਹੀ ਆ।
ਉਹ ਆ ਉਹਦਾ ਮੇਰਾ ਕੋਈ ਜ਼ਿੰਮੇ ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਉਹ ਜੀ ਸਾਹਮਣੇ ਖੜੀ ਆਪਣੇ ਜੱਸੀ। ਐਤਕੀ ਸਾਡੀ ਸਕੀਮ ਹੈਗੀ ਸੀ ਵੀ ਆਪਾਂ ਸੇਲ ਕਰਾਂਗੇ, ਬਾਕੀ ਜੇ ਆਪਾਂ ਨੂੰ ਪੂਰੇ ਪੈਸੇ ਦੇਗਾ ਤਾਂ ਆਪਾਂ ਸੇਲ ਕਰ ਦੇਣੀ ਹੈ। ਤੇ ਕਿਉਂਕਿ ਮਸ਼ੀਨਾਂ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਹੋ ਗਏ ਸੇਲ, ਹੁਣ ਇਦਾਂ ਦੇ ਰਹਿ ਨਹੀਂ ਗਏ।
ਹਾਂ,
ਉਹਦੇ ਮੇਰੇ ਗੱਲ ਸੁਣਾ, ਉਹ ਪਰਲੇ ਉੱਤੇ ਨਾ ਮਾਰੀ ਜੇ, ਉਹਦੇ ਪਰਲੇ ਪਾਸੇ ਐਂ ਮਾਰ ਫੁਆਰਾ ਚੰਗਾ, ਉੱਤੇ ਉੱਤੇ ਨਾ ਉਧਰ ਜਾ ਕੇ ਇੱਥੇ ਇਹ ਤਾਂ ਫਿਰ ਮਾਰਨੇ।
ਹੋਰ ਮੈਂ ਮਾਰਾ ਪਹਿਲਾਂ ਗੋਲ ਤਾਂ ਕਰ ਗੋਲ ਤਾਂ ਕਰ ਲੈਂਦੇ,
ਉਹ ਵਿੱਚ ਕੌਂਦੇ ਗੱਡਾ, ਉਹ ਗੰਦ ਹਾਰਾ ਉਧਰ ਗਿਆ ਹੀ, ਉਹ ਖੱਡੇ ਦੇ ਵਿੱਚ।
ਗੋਲ ਤਾਂ ਕਰ ਲੈਂਦੇ ਪਹਿਲਾਂ ਮੈਨੂੰ ਚਾਰ।
ਬੰਦ ਤਾਂ ਕਰ ਲਈ
ਉਹ ਬੰਦ ਕਰਨ ਨੂੰ ਕੀ ਹੈ, ਵਿੱਚ ਹੀ ਗੱਲਾਂ ਆਉਂਦੀਆਂ ਹੁੰਦੀਆਂ ਨੇ।
ਹਾਂ, ਗੋਲ ਤਾਂ ਕਰ ਲੈਂਦੇ ਚਾਰ ਹੈ।
ਹੈਂ, ਪ੍ਰੈਸ਼ਰ ਹੁਣ ਕਿਵੇਂ ਆ, ਬੜਾ ਕਿ ਉਹਨੇ ਕੋਈ ਕਿੱਟ ਪਾਉਣੀ ਪੈਣੀ ਜਾਂਦੀ।
ਮੈਂ ਸਿੰਦਰ ਨੂੰ ਦੁਪਹਿਰੇ ਆਖਿਆ, ਮੈਂ ਪ੍ਰੈਰ ਘੱਟ ਕਹਿੰਦਾ ਨਹੀਂ ਨਹੀਂ
ਨਹੀਂ ਇੰਨਾ ਕੁ ਹੈਗਾ ਪ੍ਰੈਸ਼ਰ, ਪਤਾ ਕਿੰਨਾ ਹੈ ਸਵੇਰੇ ਸਵੇਰੇ।
ਪਤਾ ਮੈਨੂੰ ਆਖਿਆ ਸਿੰਦਰ ਨੂੰ।
ਸਾਡਾ ਬੰਦਾ ਐਡਿਟ ਕਰਦਾ ਵੀਡੀਓ ਤਾਂ ਉਹ ਕੈਮਰੇ 'ਚ ਨਹੀਂ ਆਉਂਦਾ ਤਾਂ ਆਪਣਾ ਚੈਨਲ ਕਿੱਥੋਂ ਚੱਲ ਜੂਗਾ? ਹੈਂ, ਜਿਹੜਾ ਬੰਦਾ ਐਡਿਟ ਕਰਦਾ ਵੀਡੀਓ ਨੂੰ ਚੜਾਉਂਦਾ, ਉਹ ਬੰਦਾ ਕੈਮਰੇ ਦੇ ਸਾਹਮਣੇ ਆਉਣਾ ਨਹੀਂ ਚਾਹੁੰਦਾ, ਆਪਣੀ ਵੀਡੀਓ ਚੱਲ ਸਕਦੀ ਆ?
ਅੱਧੇ ਵੀ।
ਉਹ ਮੈਨੂੰ ਕਹਿੰਦਾ ਕਮੈਂਟ ਆ ਕਿ ਬੰਦਾ ਵਿਖਾਓ ਕਿਹੜਾ ਬੰਦਾ ਤੁਹਾਡਾ ਵੀਡੀਓ ਕਰਦਾ ਹੈ, ਉਹ ਆਉਂਦਾ ਹੀ ਨਹੀਂ। ਤੇ ਜਦੋਂ ਆਪਣੀ ਦਰਿਆ 'ਚ ਮਸ਼ੀਨ ਫਸੀ, ਤੁਹਾਡਾ ਕਿਵੇਂ ਤੁਹਾਡੇ ਦਿਲ ਨੂੰ ਕੌਮ ਹੁੰਦਾ ਸੀ ਯਾਰ ਵੀ ਮੁਸ਼ਕਲ ਨਿਕਲੇ, ਕਿਹੜਾ ਹਾਨ ਹੈਟ ਹੋ ਗਈ ਹਨਾ?
ਮੈਨੂੰ ਪਤਾ ਨਹੀਂ ਹੁੰਦਾ, ਮੈਨੂੰ ਪਤਾ ਸੀ ਨਿਕਲ ਜਾਣੀ ਹੈ।
ਹੈਂ, ਕਿਵੇਂ ਤਾਂ ਆਖਣ ਦੋ ਐਂਟਰੇ ਲਿਆਣੇ ਪੈਂਦੇ ਜੇਸੀਬੀ ਨਾਲ ਦੀ, ਫੇਰ ਮੌਕਾ ਸੀ ਹਨਾ, ਫਿਰ ਟਰੈਕਟਰ ਨਾਲ ਖਿੱਚ ਕੇ ਰੱਖਣਾ ਪੈਣਾ ਆਪਾਂ ਨੂੰ, ਉਹ ਵੀ ਫਾਸ ਜਾਣਾ ਸੀ ਫਿਰ,
ਜੀ ਸੀ ਹੈ। ਨਹੀਂ, ਟਰੈਕਟਰ ਖਿੱਚ ਜਾਵੇ ਆਪਣੇ ਵਾਲਾ ਜਗ੍ਹਾ ਕੋ ਨਹੀਂ
ਉਹ ਫਾਹ ਹੋ ਨਹੀਂ ਜਾਣਾ ਸੀ ਨਾ, ਉਹ ਐਡਰਾ ਫਾਸ ਜਾਣਾ ਜੇਸੀਬੀ ਨਾਲ ਹੁੰਦੀ ਤਾਂ
ਕੀ ਤੇ ਉਹ ਟਰੈਕਟਰ ਖਿੱਚ ਲੈਣਾ ਸੀ,
ਉਹ ਖਿੱਚ ਤਾਂ ਲਵੇ ਆ।
ਕੋਈ ਨੀ ਬਾਹਰ ਹੀ ਖੜਾ ਰਹਿਣਾ ਸੀ।
ਹੂੰ, ਉਹਦਾ ਨਾਮ ਹੀ ਐਡਰਾ ਸੀ। ਇੱਕ ਸਾਡੀ ਨੇ ਦਰਿਆ ਦਰਿਆ 'ਚ ਡਿੱਗੀ ਸੀ ਮਸ਼ੀਨ, ਇਹ ਹਿਸਾਬ ਲਾ ਲਾ, ਉਹਦੇ ਕਰੈਨ ਨਾਲ ਕੱਢੀ ਸੀ, ਹਿਸਾਬ ਲਾ ਲਾ, ਡਿਗਰੀ ਅਸੀਂ ਲਗਾਇਆ ਇੱਥੋਂ ਬੋਰ ਜਿਹਦੇ ਨਾਲ ਕਰੀਦਾ।
ਟਰੈਕਟਰ ਖੜਾ ਫੌਜੀ ਨੇ ਹੱਟੀ ਖਾਣੀ।
ਤੇ ਮੈਨੂੰ ਯਾਰ ਦਰਿਆ ਮਾਫ ਹੈਗਾ ਹੀ ਨਹੀਂ ਵੈਸੇ ਤਾਂ, ਉਹ ਜਿਹੜਾ ਪ੍ਰਸ਼ਾਦ ਫਿਰ ਆਪਾਂ ਬਥੇਰਾ ਵੰਡੀ ਦਾ
ਲੱਡੂਆਂ ਪਰੇਸ਼ਾਨ ਨਹੀਂ ਬਣਨਾ ਚਾਹੀਦਾ, ਨਹੀਂ ਵੰਡਣਾ ਚਾਹੀਦਾ।
ਵੰਡਾ ਆਪਣਾ ਆਪਾਂ ਨੂੰ ਮਾਫ ਹੈ ਹੀ ਨਹੀਂ। ਪਤਾ ਕਿਵੇਂ,
ਹੂੰ
ਅੱਗੇ ਮੈਂ ਇੱਕ ਸਾਲ ਵੱਢਣ ਗਿਆ ਉੱਥੇ, ਹੈਂ, ਉਦੋਂ ਨਾ ਇਹਨਾਂ ਦਰਿਆ ਵਿੱਚ ਡੇਗਤੀ ਮਸ਼ੀਨ, ਅੱਠਾਂ ਦਿਨਾਂ ਬਾਅਦ ਕੱਢੀ।
ਹੂੰ
ਤੇ ਐਤਕੀ ਐਤਕੀ ਵਿੱਚ ਫਸ ਗਈ। ਤੇ ਪਿਛਲੀ ਵਾਰ ਬੇੜੇ ਤੇ ਚੜਾਉਣ ਲੱਗੇ ਸੀ ਤੇ ਬੇੜਾ ਪਾਕਿਸਤਾਨ ਲੰਘ ਚੱਲਿਆ ਸੀ, ਮਹਾਂ ਬਚਾ ਬੰਦੇ ਨੇ ਛਾਲੀ ਮਾਰੂ ਹੀ ਬਸ, ਤੇ ਵਾਹ ਹਵਾ ਪਰੋਂ ਆਈ ਤੇ ਬੇੜਾ ਉਹਨਾਂ ਨੂੰ ਜ਼ੋਰ ਲੱਗਣ ਲੱਗ ਪਿਆ, ਉਹਨਾਂ ਵਿੱਚ ਹਨੇਰੀ ਆ ਗਈ ਜਦੋਂ, ਤੇ ਬੇੜਾ ਪਰਾਂ ਨੂੰ ਜਾਣ ਲੱਗ ਗਿਆ, ਰੱਸੀ ਰੱਸਾ ਟੁੱਟ ਗਿਆ।
ਹੂੰ ਹੂੰ ਹੂੰ
ਬੰਦੇ ਹਿੰਮਤੀ ਮਾਰੋ ਹੀ ਬਸ ਛਾਲਾਂ ਵੀ ਆਪਦੀ ਜਾਨ ਬਚਾਈ ਹੈ ਪਾਕਿਸਤਾਨ ਵੀ, ਉੱਥੋਂ ਆਪ ਵੀ ਜੁੱਤੀਆਂ ਖਾਵਾਂਗੇ ਤੇ ਮਸ਼ੀਨ ਤਾਂ ਮਿਲਣੀ ਕੋਈ। ਤੇ ਬਾਕੀ ਕਿਸਮਤ ਚੰਗੀ ਹੋਵੇ ਬਚਾ ਗਿਆ। ਤੀਜਾ ਚਾਂਸ ਹੋ ਚੱਲਿਆ ਮੇਰੇ ਨਾਲ। ਤੇ ਆਪਾਂ ਨੂੰ ਕਿਉਂ ਨਹੀਂ ਦਰਿਆ ਵਿੱਚ ਕੋਈ ਵੰਡਣਾ ਚਾਹੀਦਾ ਹੈਂ?
ਤੂੰ ਤੈਨੂੰ ਨਹੀਂ ਜਾਣਾ ਚਾਹੀਦਾ, ਬਾਕੀ ਬੰਦੇ ਜਾਂਦੇ ਨੇ, ਤੈਨੂੰ ਨਹੀਂ ਜਾਣਾ ਚਾਹੀਦਾ ਖੁਦ ਨੂੰ।
ਕਿਵੇਂ?
ਤੈਨੂੰ ਦਰਿਆ ਮਾਫ, ਤੈਨੂੰ ਜਾਣਾ ਨਹੀਂ ਚਾਹੀਦਾ ਖੁਦ ਨੂੰ, ਸਾਡੇ ਵਰਗੇ ਭੇਜ ਦਿਆ ਕਰ।
ਤੇ ਫਿਰ ਮੈਂ ਹੀ ਲਿਆ ਕੱਢ ਕੇ ਆਂਦੀ ਯਾਰ,
ਯਾਰ ਆਂਦੀ ਤਾਂ ਫਿਰ ਟਰੈਕਟਰ ਜਦੋਂ ਇੱਕ ਵਾਰੀ ਚਾਂਸ ਹੋ ਗਿਆ ਨਾ।
ਨਹੀਂ ਤੇ ਉਹ ਮੈਨੂੰ ਚਲ ਮਾਫ ਨਹੀਂ, ਤੁਹਾਨੂੰ ਟਰੈਕਟਰ ਦੇ ਕੱਲਾ ਜਦੋਂ ਟਰੈਕਟਰ ਕੋ ਫਸਾਤਾ ਤੁਸੀਂ ਉਹ ਭਾਵੇਂ ਕੋਈ ਨਾਲ ਤੂੰ ਵੀ ਸੀ ਤੇ ਵੀਡੀਓ ਬਣਾਉਂਦਾ ਸੀ, ਮੈਂ ਪਾਰ ਕਰਾਂਦਾ ਹੁੰਦਾ ਸੀ, ਮੈਂ ਪਾਰ ਕਰਾਂਗਾ।
ਬੱਬੀ ਨੇ ਫਸਾਇਆ। ਯਾਰ ਮੈਂ ਚਲਾ ਨਾ, ਆਪਾਂ ਕਸਮ ਲੱਗਿਆ ਆਪਾਂ ਕੋਈ ਕੀਤਾ
ਨਹੀਂ ਤੂੰ ਆਂਦਾ ਸੀ ਮੈਂ ਪਾਰ ਕਰਾਂਗਾ, ਉਹ ਆਂਦਾ ਸੀ ਮੈਂ ਕਰਾਂਗਾ। ਇਹਨਾਂ ਜਦੋਂ ਟਰੈਕਟਰ ਫਸਾਤਾ ਵਿੱਚ ਦਰਿਆ ਦੇ, ਮੈਂ ਪੰਜਾਹ ਟਰਾਲੀ ਕੱਢੀ ਨੇ ਉੱਥੋਂ, ਫਸਿਆ ਨਹੀਂ।
ਨਾ ਆਪਾਂ।
ਤੇ ਇਹਨਾਂ ਨੇ ਜਵਾਨਾਂ ਨੇ ਕੀ ਕੰਮ ਕੀਤਾ ਉੱਥੇ ਲਿਜਾ ਕੇ?
ਜਦੋਂ ਯਾਰ ਤੈਨੂੰ ਪਤਾ ਬੱਬੀ ਦੇ ਚਲਾਉਣ ਵਾਲਾ ਹੋਇਆ, ਆਪਾਂ ਕਦੇ ਉਹ ਚੀਜ਼ ਫੜੀ ਨਹੀਂ।
ਮਸ਼ੀਨ ਵੀ ਬੱਬੀ ਨੇ ਫਸਾਈ ਉੱਥੇ ਕਿ
ਹੂੰ।
ਨਹੀਂ, ਉਹ ਕੀ ਆਂਦਾ ਸੀ, ਮੈਂ ਪਾਰ ਕਰਾਂਗਾ, ਨਹੀਂ ਮੈਂ ਕਰਾਂਗਾ ਪਾਰ।
ਨਾ ਆਪਾਂ ਆਖੇ ਨਹੀਂ ਇੱਕ ਵਾਰ ਵੀ, ਉਹ ਤਾਂ ਝੂਠ।
ਇੱਕ ਵਾਰੀ ਨਾ ਆਖਿਆ।
ਹਾਂ
ਟਰੈਕਟਰ ਕੀ ਕੱਲਾ ਹੀ ਕੱਲਾ ਟਰੈਕਟਰ ਹੀ
ਹੂੰ ਖਾਲੀ ਫਸਾ ਲਿਆ ਨੇ, ਫਸਾ ਦੇ ਵਿੱਚ ਫਸਾ ਦੇ ਵਿੱਚ ਵੀਡੀਓ ਬਣਾਉਣ ਲੱਗੇ ਖੜੇ।
ਯਾਰ, ਆਪਾਂ ਨੂੰ ਕਦੇ ਬੱਬੀ ਨੂੰ ਕਹੇ ਮੈਂ ਤਾਂ ਉਹਦੀ ਡਰਾਈਵਰ ਯਾਰ, ਆਪਾਂ ਕਿਉਂ ਨੂੰ ਆਹੀ ਐਂ ਚੱਲ ਤੇ ਐਂ ਚੱਲ, ਮੈਂ ਬੈਠਾ ਚੁੱਪ।
ਨਹੀਂ ਹੁਣ ਤੇ ਦੁਬਾਰਾ ਹੰਗਲ ਪਾਏ ਨੇ, ਉਹ ਪਤਾ ਲੱਗਿਆ ਨਾ ਵੀ ਕਿੰਦੀ ਡਰਾਈਵਰੀ ਸੀ, ਪਤਾ ਲੱਗਾ ਕੋਈ ਨਹੀਂ?
ਹੋਰ ਪਤਾ
ਤੇ ਬਸ ਫਿਰ ਫਿਰ ਪਹਿਲਾਂ ਹੀ ਆਖ ਦਵਾ ਡੱਬੂ ਨੇ ਕੁਝ ਨਹੀਂ ਆਖਿਆ ਵੀ ਇੱਧਰ ਦੀ ਕੱਢੀ ਆਪਾਂ
ਨਾ।
ਜਮਾਂ ਨੀ ਉਹਨਾਂ ਨਾਂ ਲਿਆ।
ਗਾਲਾਂ ਕੱਢਦਾ ਨੀ ਉਹ।
ਨਹੀਂ, ਗਾਲਾਂ ਨਹੀਂ, ਉਹਨਾਂ ਦਾ ਆਦਤ ਤੇ ਉਹ ਰਿਵਾਜ ਨਾਲ ਪਿੰਡ ਦਾ, ਪਹਿਲੋਂ ਗਾਲ ਫਿਰ ਗੱਲ, ਕਿਸੇ ਕਿਸੇ ਪਿੰਡ 'ਚ ਰਿਵਾਜ ਹੁੰਦਾ।
ਨਹੀਂ ਹੂੰ
ਮੈਂ ਤਾਂ ਅੱਗੇ ਫਾਰ ਵੱਲ ਨਹੀਂ ਜਾਣਾ ਕਰਨਾ, ਬਾਕੀ ਜਿੱਧਰ ਮਰਜ਼ੀ ਲਾਏ।
ਧਮਕੀਆਂ ਵਗਾਈਆਂ ਨੇ ਭੈਣਾਂ ਦੀ ਗਰਕਾਈਆਂ ਹੋਣੀਆਂ।
ਤੈਨੂੰ ਉਧਰ ਲੈ ਉਧਰ ਲੈ ਚੱਲਾਂਗੇ ਤੈਨੂੰ ਦੂਜਾ ਮੂੰਗੀ ਤੇ ਚੱਲਦਾ ਰਹਾਂਗਾ ਉਧਰ ਬਾਹਰ।
ਕਿਧਰ? ਕਿਤੇ ਚੱਲਦਾ ਰਹ।
ਨਹੀਂ ਜਾ ਸਕਦਾ ਤੂੰ।
ਪੱਕੀ ਗੱਲ ਆ, ਵੀਡੀਓ ਵੇਖਦੇ ਬਣ ਜੇ ਨਾ ਜਾਵਾਂ ਤੂੰ ਨਹੀਂ ਲੈ ਕੇ ਜਾਣਾ ਵਾ।
ਹੂੰ
ਮੈਂ
ਤੇ ਜੇ ਉੱਥੇ ਦਰੇਵਾ ਹੋ ਗਿਆ ਤੇ ਤੂੰ ਆਖੇ ਮੈਂ ਘਰਾਂ ਜਾਣਾ, ਫਿਰ ਕੌਣ ਜ਼ਿੰਮੇਵਾਰ ਹੈ?
ਮੈਂ ਕਿੰਨੇ ਦਿਨ ਰਿਹਾ? ਚਾਰ ਮਹੀਨੇ ਬਾਅਦ ਦਸ ਰਿਹਾ ਕੋ ਨਿਕਲਦਾ।
ਨਹੀਂ ਰਿਹਾ ਉਹ ਮਹੀਨੇ ਹੋਰ ਨੇ ਜਿਹੜੇ ਉਹ ਨੇ ਹੋਰ ਨੇ।
ਕੋਈ ਚੱਕਰ ਨਹੀਂ, ਕਿਉਂ ਟੈਨਸ਼ਨ
ਇਹ ਜਿਹੜੇ ਇਹ ਮਹੀਨੇ ਨੇ ਨਾ, ਇਹ ਅੱਠਾਂ ਦਿਨ ਦਾ ਮਹੀਨਾ ਹੁੰਦਾ ਹੈ, ਤੇ ਜਿਹੜਾ ਤੂੰ ਮਹੀਨਾ ਉਹ ਮਹੀਨੇ ਦਾ ਮਹੀਨਾ ਹੁੰਦਾ ਹੈ। ਯਾਨੀ ਕਿ ਅੱਠ ਦਿਨ ਲੱਗਣ ਮਹੀਨਾ ਹੀ ਲੱਗੇਗਾ ਆਪਾਂ ਨੂੰ।
ਨਹੀਂ, ਤੂੰ ਆਪ ਸਾਲਾ ਚਾਰ ਮਹੀਨੇ ਰਹਿ ਗਿਆ ਹੁਣ ਕੋਈ ਦਾ।
ਹਾਂ, ਤੇ ਹੁਣ ਕਟਰ ਆਪਣਾ ਹੋ ਚੱਲਿਆ ਜੀ, ਧੁਆਈ ਦਾ ਕੰਮ ਸ਼ੁਰੂ ਕਰਨ ਲੱਗੇ, ਮਸ਼ੀਨ ਦਾ ਗਿਆ ਨਿਬੜ।
ਮੋਟਰ ਚਲਾ ਗਿਆ
ਇਹਨੇ ਸਟੋਰੀਆਂ ਸਟੇਟ ਬੋਲ ਵੀ ਕੁਝ।
ਬੋਲੋ ਮਾਲਕ ਸਾਹਿਬ ਨੂੰ। ਤੇ ਫਿਰ ਮੈਨੂੰ ਫੜਾ, ਮੈਂ ਲੱਗਾ ਰਾਂ ਬੋਲੀਆਂ
ਤੂੰ ਵੀ ਕਰੂਗਾ।
ਇਹ ਉੱਤੇ ਤਾਂ ਚੜਦੇ ਨਹੀਂ ਪਾਏ ਕੱਢ ਜਾਂਦੇ। ਉਹ ਮੈਂ ਪਲਟ ਨਾ ਜਾਵੇ। ਪਲਟਣ ਨੂੰ ਕਿਹੜਾ ਕੋਬਲਾ
ਟੁੱਟ ਜਾਣੀ।
ਉਹ ਨਹੀਂ ਟੁੱਟਦੀ। ਫਿਰ ਮੈਂ ਜਾਂਦਾ ਰਾਂ ਤੇ ਧੋਪ ਗਈ, ਮੈਂ ਆ ਜਾਣਾ ਫਿਰ ਆਇਆ ਨਾ ਪਾ ਟਾਈਮ ਆਇਆ ਨਾ ਮੈਂ ਆਪੇ।
ਤੇਰਾ ਕੋਈ ਬ੍ਰਦਰ ਹੀ ਹੈ?
ਉਹਦਾ ਤਾਂ ਸਵੇਰੇ ਪੇ ਪਾਣੇ ਦੇ ਕੀ ਉਹਦਾ ਫਿਰ ਸਵੇਰੇ ਪੇ ਪਾਣੇ ਦੇ।
ਮੈਂ ਪਰਸੋਂ ਆ।